ਮਿੱਤਰੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਆਪਣੇ ਲਈ ਝੋਟੇ ਦਾ Rocket ਦਾ ਆਹ Visor ਆ ਜਿਹੜਾ, ਇਹ ਚੇਂਜ ਕਰਾਂਗੇ। ਭਾਈ ਤੂੜੀ ਤਾੜੀ ਢੋਂਦੀ ਢੋਈ ਜਾਂਦੇ ਸੀ ਆਸੇ ਪਾਸੇ, ਗਰਦਾ ਗੁਰ ਬਹੁਤ ਹੋ ਗਈ, ਵੈਸੇ ਤਾਂ ਪਾਣੀ ਮਾਰਿਆ ਪਰ ਗੱਲ ਬਣੀ ਨਹੀਂ। ਬਾਅਦ ਦੇ ਵਿੱਚ ਇਹਨੂੰ ਵਾਸ਼ ਵੀ ਕਰਨਾ ਆਪਾਂ। ਤੇ ਹੁਣ ਇੱਕ ਵਾਰ ਆਪਣਾ ਜਿਹੜਾ ਪਾਰਸਲ ਸੀ ਆਪਾਂ ਉਹ ਮੰਗਾਇਆ ਇੰਡੋਨੇਸ਼ੀਅਨ Visor, ਤੇ ਆਨਲਾਈਨ ਆਰਡਰ ਕੀਤਾ ਸੀ ਤੇ ਪਾਰਸਲ ਆਪਣੇ ਤੱਕ ਪਹੁੰਚ ਗਿਆ। ਤੇ ਐਲੋ ਲੱਗੀਆਂ ਦੇਖਦੇ ਆ ਲਾ ਲੂ ਕੇ ਕੀ ਗੱਲਬਾਤ ਬਣਦੀ ਆ। ਤੇ ਆਹ ਪਿਆ ਮਿੱਤਰੋ ਗਿਫਟ, ਉਹ ਆਪਣਾ ਚੱਕ ਲਿਆ ਤੇ ਇਹਨੂੰ ਇੱਕ ਵਾਰ ਧਰਦੇ ਆਪਾਂ ਜਹਾਂ ਪਰ। ਤੇ ਹੁਣ ਉਹਨੂੰ ਕਰਦੇ ਕਰ ਖੋਲ ਖਲਈਆ। ਕੀਆਂ ਲਿਆਂਦੀਆਂ ਲੈ ਵੀ ਮਿੱਤਰੋ ਆਪਣੇ ਇੱਕ ਵੀਰ ਤੋਂ, ਜਾਂ ਵੀ ਇਹਨਾਂ ਦੋਨਾਂ ਚੋਂ ਇੱਕ ਲੱਗ ਜੇ ਲਈ ਆਪਾਂ ਐਲਕੀਆਂ ਤੁਹਾਨੂੰ ਪਤਾ ਮਿੱਤਰੋ ਲੈ ਆਏ ਤੇ ਐਲਕੀ ਲਾ ਕੇ ਦੇਖਦੇ, ਐਲਕੀ ਨੇ ਬਣਾਤੀ ਗੱਲ ਜਮਾ, ਐਲਕੀ ਲੱਗ ਗਈ ਆਪਣੀ। ਤੇ ਹੁਣ ਆਪਾਂ ਇੱਕ ਵਾਰ ਇਹਦੇ ਸੀਸੇ ਖੋਲ ਕੇ ਵੱਖ ਕਰਾਂਗੇ, ਉਦੋਂ ਬਾਅਦ ਦੇ ਵਿੱਚ ਆਹ ਕੱਢਾਂਗੇ, ਉਦੋਂ ਬਾਅਦ 'ਚ ਦੂਜਾ ਲਾਵਾਂਗੇ। ਦੇਖਦੇ ਹਾਂ ਹੁਣ ਕੀ ਗੱਲਬਾਤ ਬਣਦੀ ਆ। ਇਹਨੂੰ ਕਰਦੇ ਹਾਂ ਕਿਰਾ ਖੋਲ੍ਹਣ ਵਾਲਾ ਕੰਮ ਡਨ। ਬਸ ਬਸ ਬਸ। ਤੇ ਫਾਈਨਲੀ ਮਿੱਤਰੋ ਜਿਹੜਾ ਫਰੇਮ ਆ ਉੱਪਰਲਾ ਇਹ ਆਪਾਂ ਖੋਲ ਲਿਆ ਭਾਈ, ਖਿੱਲਰ ਗਿਆ। ਇਹਨੂੰ ਆਪਾਂ ਹੁਣ ਇੱਧਰਲੇ ਪਾਸੇ ਧਰਦੇ ਹਾਂ ਕਿਉਂਕਿ ਇਹ ਦੁਬਾਰੇ ਆਪਾਂ ਲਾਉਣਾ ਵੀ ਆ। ਠੀਕ ਟੀਪੂ, ਆਪਣਾ ਸਮਾਨ ਬਹੁਤ ਡਿੱਗਦਾ ਆਸੇ ਪਾਸੇ। ਇਹਨੂੰ ਆਪਾਂ ਕਰਦੇ ਹਾਂ ਇੱਥੇ। ਤੇ ਇਹ ਖੋਲਣ ਦਾ ਕਾਰਨ ਇਹ ਹੈ, ਜਿਹੜਾ ਆਪਣਾ ਓਰੀਜਨਲ Visor ਇਹ ਪਹਿਲਾਂ ਵਾਲਾ ਵਿੱਚ ਲੱਗਿਆ ਲਗਾਇਆ ਹੁੰਦਾ, ਇਹਦੇ ਜਿਹੜੇ ਸੀਸੇ ਆ ਉਹ ਇਹਦੇ ਵਿੱਚ ਦੀ ਲੰਘਦੇ ਆ, ਇਹ ਤਾਂ ਕਰਕੇ, ਨਹੀਂ ਤਾਂ ਚਾਰ ਨਟ ਆ ਇਹ ਖੁੱਲ ਜਾਣੇ ਸੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਓਪਨ, ਤੇ ਉਹ ਥੋੜਾ ਜਿਹਾ ਮੇਜਰ ਇਸ਼ੂ ਸੀ ਤੇ ਆਪਾਂ ਨੂੰ ਐਲੋ ਲੱਗੀਆਂ ਵੀ ਮੰਗਣਾ ਆਪਾਂ ਲਿਆਉਣਾ ਆਪਾਂ ਹਨਾ। ਤੇ ਹੁਣ ਕੱਢਾਂਗੇ ਅੱਗ। ਤੇ ਨਟ ਆਪਾਂ ਖੋਲਦੇ ਹਾਂ, ਨਟ ਭਾਵੇਂ ਪਲਾਸਟਿਕ ਦੇ ਲਾ ਦੇ ਆ। ਇਹ ਚੱਕੋ ਗਾਇਸ, ਨਟ ਨੂਟ ਖਿਲਰੀ ਜਾਂਦੇ ਅੱਜ ਆਪਣੇ। ਇਹ ਨਟ ਮਿੱਤਰੋ ਪਲਾਸਟਿਕ ਵਾਂਗੂ ਦੀ ਆ, ਬਸ ਵੀ ਐਂ ਜੇ ਧੱਕਾ ਕਰ ਗਈ ਨਹੀਂ ਪਤਾ ਟੁੱਟੀ ਜਾਵੇ ਟੋਪੀ ਉੱਤੋਂ। ਆਪਾਂ ਨਟ ਰੱਖੀਏ, ਨਟ ਲਾਈਏ ਸਾਈਡਾਂ ਤੇ। ਤੇ ਹੁਣ ਇੱਕ ਹੋਰ ਆਪਣਾ ਕੰਮ ਨਿਕਲੂ ਇਹਦੇ ਵਿੱਚੋਂ।
ਜਿਹੜੀ ਆਹ ਚੀਜ਼ ਆ, ਇਹ ਐਸ ਲੋਟ ਹੁੰਦੀ ਹੈ, ਜਿਹਦੇ ਕਰਕੇ ਚੱਕਰ ਪੈਂਦਾ ਆਪਾਂ ਨੂੰ ਵੱਡਾ। ਤੇ ਹੁਣ ਆਪਾਂ ਜਿਹੜਾ ਆਪਣੇ ਵਾਲਾ ਖੋਲ੍ਹਣਾ, ਇਹਦੇ ਵਿੱਚ ਵੀ ਡਬਲਾਂ ਚੁੱਕੀਆਂ। ਤੇ ਆਹ ਪਿਆ ਆਪਣਾ ਮਿੱਤਰੋ ਉਹ ਕੋਬਰਾ, ਜਿਹਦੇ ਵਿੱਚ ਆਪਣਾ ਜੁਗਾੜਮੈਂਟ ਆਇਆ ਵਾ। ਤੇ ਹੁਣ ਕਰਨ ਲੱਗੇ ਆਪਾਂ ਇਹ ਚੇਂਜ। ਤੇ ਆਹ ਪਿਆ ਮਿੱਤਰੋ ਫੇਰ ਇਹ ਫਰਕ ਵੇਖੋ। ਇਹ ਆ ਬਬਲ ਵਾਈਜ਼ਰ। ਇੱਕ ਵਾਰ ਆਪਾਂ ਲੁੱਕ ਵੇਖੋ ਜੀ ਨਿਕਲ ਗਈ। ਹੁਣ ਆਪਾਂ ਇਹਦੀ ਆ ਕਰਦੇ ਹਾਂ ਲੌਕ ਚੇਂਜ। ਪਤਾ ਨਹੀਂ ਲੱਗਿਆ ਖਾਣੀ ਨਾ, ਤੇਰਾ ਤਾਂ ਲਾਤਾ। ਲੈ ਮਿੱਤਰੋ, ਵਾਈਜ਼ਰ ਕਰਤਾ ਵਾ ਚੇਂਜ, ਇੱਕ ਨਟ ਰਹਿ ਗਿਆ ਕਸਣ ਵਾਲਾ।
ਨਹੀਂ।
ਲੁੱਕ ਨਿਕਲ ਗਈ ਮਿੱਤਰੋ ਆਪਣੇ ਵਾਲੀ ਰੌਕਟ ਦੀ, ਆ ਚੁੱਕੀ ਆ, ਦੇਖੋ ਇੱਧਰ, ਕਿਆ ਬਾਤ ਆ। ਤੇ ਆਹ ਵਾਈਜ਼ਰ ਨੂੰ ਆਪਾਂ ਉਸੇ ਲੋਟ ਨੂੰ ਕਰ ਦਿੰਨੇ ਆ ਕੈਦ, ਕੈਪਚਰ ਕਰ ਦਿੰਨੇ ਆ ਇਹਦੇ ਫਿੱਟ, ਕਿਉਂਕਿ ਇਹਦੀ ਲੋੜ ਜਦੋਂ ਆਪਾਂ ਨੂੰ ਪਈ, ਇਹਨੂੰ ਉੱਥੋਂ ਚੱਕ ਲਾਂਗੇ ਆਪਾਂ। ਆਪਾਂ ਵਗ ਗਏ ਸੀ ਗਰਾਊਂਡ ਤੇ, ਕਰ ਲਈਆਂ ਹੁਣ ਵਾਪਸੀਆਂ। ਤੇ ਫਿਲਹਾਲ ਜਿਹਦੇ ਕਰਕੇ ਬਲੌਗ ਨਹੀਂ ਆ, ਜਿਹੜੇ ਮਿਸ਼ਨ ਦੇ ਉੱਤੇ ਆਪਾਂ ਪਹਿਲਾਂ ਲੱਗੇ ਰਹੇ ਹਾਂ ਹਨਾ, ਉਹ ਆਪਣਾ ਹੋ ਗਿਆ ਸਕਸੈਸਫੁਲ। ਤੇ ਸ਼ੇਰੂ ਆਪਣਾ ਹੋ ਗਿਆ ਜਮਾ ਫਿੱਟ। ਦੇਖੋ ਅੱਖਾਂ ਉੱਕਰ ਆਈ ਤੈਨੂੰ ਮਿੱਟੀਏ ਯਾਰ, ਦਿਸਣ ਲੱਗ ਗਿਆ ਹੁਣ ਇਹਨੂੰ। ਓਕੇ ਰਿਪੋਰਟ ਜਮਾ।
ਇਹਦੀ ਹੁਣ ਆਪਾਂ ਨੂੰ ਹੈਗੀ ਆ ਬਹੁਤ ਖੁਸ਼ੀ। ਤੇ ਅੱਜ ਦੇ ਵਲੌਗ ਨੂੰ ਕਰਦੇ ਆ ਇੱਥੇ ਹੀ ਖਤਮ, ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗਾ ਲੱਗਿਆ। ਤੇ ਰੌਕਟ ਆਪਣਾ ਖੜਾ ਇੱਧਰ, ਤੇ ਇਹਦੀ ਥੋੜੀ ਜੀ ਸੈਟਿੰਗ ਯਾਰ ਹੋਈ ਨਹੀਂ ਹਲੇ ਫਿਲਹਾਲ, ਜਿਹੜੀ ਕਿ ਮੈਨੂੰ ਕੱਚ ਲੱਗਦੀ ਆ। ਇੱਕ ਮਿੰਟ, ਤੁਹਾਨੂੰ ਦਿਖਾਉਣਾ ਮੈਂ। ਮੈਨੂੰ ਲੱਗਦੀ ਆ ਕੱਚ ਸੱਜਣਾ, ਕੱਚ, ਕੱਚ, ਇੱਥੇ ਕੱਚ ਲੱਗਦੀ ਆ ਯਾਰ। ਹਾਂ ਯਾਰ, ਟੱਕਰ ਨਹੀਂ ਹੋਈ ਹਿਸਾਬ ਨਾਲ ਹੋਈ ਇਹਦੀ। ਕਿ ਯਾਰ ਇੱਕ ਹੋਰ ਚੀਜ਼ ਲੱਗਦੀ ਆ ਮੈਨੂੰ ਵੀ ਇਹਦੀ ਆਹ ਜਿਹੜੀ ਫਲੈਕਸੀਬਿਲਟੀ ਆ, ਅੱਗੇ ਹਿਲਦਾ ਨਹੀਂ ਸੀ, ਮੈਨੂੰ ਲੱਗਦਾ ਘਟ ਗਈ ਥੋੜੀ ਜਿਹੀ ਅੱਗੇ ਨਾਲੋਂ। ਆਹ ਸਾਊਂਡ ਵੀ ਆਉਂਦਾ, ਬਾਕੀ ਧੋਣ ਵਾਲਾ ਸੁਬਾਹ ਵਾਸ਼ ਵੂਸ਼ ਕਰਾਂਗੇ। ਚੱਲ ਦੇ ਉੱਤੇ ਆ ਕੱਪੜਾ ਉਵੇਂ ਹੀ ਪਿਆ, ਆਏ ਹਾਏ ਹਾਏ, ਚਿਕਨਾ ਚਿਕਨਾ। ਤੇ ਇਹਨੂੰ ਕਰਦੇ ਆ ਵਲੌਗ ਨੂੰ ਐਂਡ, ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਤੇ ਆਹ ਖੜਾ ਆਪਣਾ ਡੈਥ ਰੀਪਰ।